ਪਰਿਵਾਰਕ ਮੈਂਬਰਾਂ ਦੇ ਨਾਲ ਸਲਾਹ ਕੀਤੀ ਹੈ ਔਰ ਸਲਾਹ ਕਰਕੇ, ਕਿਉਂਕਿ ਹੁਣ ਕੋਈ ਬਹੁਤਾ ਅਮੀਰ ਸਿੱਖ ਨਹੀਂ ਆਏ ਜੀ। ਮੈਂ ਪਹਿਲਾਂ ਬੇਨਤੀ ਕੀਤੀ ਸੀ, ਦੁਨਿਆਵੀ ਨਜ਼ਰੀਏ ਤੋਂ, ਦੁਨਿਆਵੀ ਪੱਖ ਤੋਂ ਗਰੀਬ ਹੈ, ਪਰ ਸੇਵਾ ਤੇ ਗੁਰੂ ਦਾ ਪ੍ਰੇਮ, ਗੁਰੂ ਦੀ ਸਿੱਖੀ ਪੱਖੋਂ ਇਹ ਅਮੀਰ ਸੀ। ਘਰ ਵਾਲਿਆਂ ਨਾਲ ਸਲਾਹ ਕੀਤੀ, ਮਾਤਾ ਜੀ ਨਾਲ ਸਲਾਹ ਕੀਤੀ ਤੇ ਉਸ ਵੇਲੇ ਦੁੱਧ ਜਿਹੜਾ ਹੈ ਉਹ ਗਰਮ ਕੀਤਾ ਹੈ, ਨਾਲ ਕੁਝ ਮੇਵੇ ਲਏ ਨੇ ਤੇ ਇਹ ਲੈ ਕਰਕੇ ਜਦੋਂ ਚੱਲਿਆ ਠੰਡੇ ਬੁਰਜ ਨੂੰ, ਹੁਣ ਇਹਨੂੰ ਪਤਾ ਹੈ ਕਿ ਜਿਹੜੇ ਸਿਪਾਹੀ ਲੱਗੇ ਨੇ ਪਹਿਰੇ ਦੇ ਉੱਤੇ, ਉਹਨਾਂ ਨੇ ਅੰਦਰ ਜਾਣ ਕੋਲ ਨਹੀਂ ਦੇਣਾ। ਪਹਿਲਾਂ ਬੇਨਤੀ ਕੀਤੀ, ਉਹ ਕਹਿੰਦੇ, "ਨਹੀਂ ਭਾਈ, ਸਾਨੂੰ ਅੰਦਰ ਨਹੀਂ ਜਾਣ ਦੇ ਸਕਦੇ।" ਵਜੀਦੇ ਨੇ ਹੁਕਮ ਲਗਾਇਆ ਵੀ ਜਿਹੜਾ ਕੋਈ ਇਹਨਾਂ ਦੀ ਇਮਦਾਦ ਕਰੇਗਾ, ਉਹਨੂੰ ਕੋਹਲੂ ਸਮੇਤ, ਜਿਹੜਾ ਕੋਹਲੂ ਦੇ ਵਿੱਚ ਨਾ, ਪਰਿਵਾਰ ਸਮੇਤ ਕੋਹਲੂ ਚ ਪੀੜ ਦਿੱਤਾ ਜਾਵੇਗਾ। ਇਹ ਸੱਚ ਵੈ ਜੀ, ਜਿਹੜੇ ਹਕੂਮਤ ਦੇ ਬਾਗੀ ਹੁੰਦੇ ਨੇ ਨਾ, ਹਕੂਮਤ ਦੇ ਬਾਗੀਆਂ ਦੀ ਮਦਦ ਕਰਨ ਵਾਲਿਆਂ ਨੂੰ ਵੀ ਹਕੂਮਤ ਜਿਹੜੀ ਹੈ ਬਾਗੀ ਗਰਦਾਨ ਦਿੰਦੀ ਹੈ। ਦੂਰ ਕੀ ਜਾਣਾ ਹੈ, ਤੁਸੀਂ ਫਰੀਡਮ ਫਾਈਟ ਦੀ ਗੱਲ ਕਰੋਗੇ, ਜਿਹੜੇ ਸਾਡੇ ਨਾਇਕ ਨੇ, ਸਾਡੇ ਸ਼ਹੀਦ ਨੇ, ਉਹ ਅੰਗਰੇਜ਼ੀ ਕੌਮ ਦੇ ਵਾਸਤੇ ਅੱਤਵਾਦੀ ਨੇ, ਉਹਨਾਂ ਦੇ ਵਾਸਤੇ ਵੀ ਇਹ ਬਾਗੀ ਨੇ। ਤੇ ਜੇ ਕਿਤੇ ਬਾਗੀ ਕਿਸੇ ਕੋਲ ਠਹਿਰਦੇ ਸਨ, ਉਹਨਾਂ ਉੱਤੇ ਵੀ ਟੌਰਚਰ ਕੀਤਾ ਜਾਂਦਾ ਸੀ। ਤੇ ਜੇ ਹੁਣ ਦੀਆਂ ਗੱਲਾਂ ਕਰ ਲਈਏ, ਜਦੋਂ ਆਹ ਮੂਵਮੈਂਟ ਚੱਲਦੀ ਹੈ ਪੰਜਾਬ ਦੀ ਧਰਤੀ ਦੇ ਉੱਤੇ, ਜੇ ਕਿਸੇ ਘਰੋਂ ਸਿੰਘਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ, ਕਿਤੇ ਚਾਹ ਪਾਣੀ ਪੀ ਕੇ ਚਲੇ ਗਏ, ਤੇ ਉਸ ਪਰਿਵਾਰ ਦੇ ਉੱਤੇ ਵੀ ਅੰਨ੍ਹਾ ਤਸ਼ੱਦਦ ਕੀਤਾ ਜਾਂਦਾ ਸੀ। ਹੁਣ ਵਜ਼ੀਰ ਖਾਨ ਨੇ ਇਹ ਗੱਲ ਕਹਿ ਦਿੱਤੀ, ਵਜ਼ੀਰ ਖਾਨ ਨੇ ਢੰਡੋਰਾ ਪਵਾ ਦਿੱਤਾ ਵੀ ਇਹਨਾਂ ਦੀ ਕੋਈ ਮਦਦ ਨਹੀਂ ਕਰੇਗਾ। ਸਿਪਾਹੀ ਮੰਨਦਾ ਨਹੀਂ ਹੈ। ਤੇ ਫਿਰ ਕਿਉਂਕਿ ਇੱਕ ਚੀਜ਼ ਹੁੰਦੀ ਹੈ ਲਾਲਚ ਤੇ ਡਰ, ਦੋ ਚੀਜ਼ਾਂ ਬੰਦੇ ਨੂੰ ਡਰਾ ਦਿੰਦੀਆਂ ਨੇ, ਦੋ ਚੀਜ਼ਾਂ ਜਿਹੜੀਆਂ ਹਨ ਬੰਦੇ ਤੇ ਬੜਾ ਪ੍ਰਭਾਵ ਪਾਉਂਦੀਆਂ ਨੇ। ਇਹਨੇ ਦਿੱਤਾ ਹੈ ਲਾਲਚ, ਕੁਝ ਪੈਸੇ ਦਿੱਤੇ ਵੀ ਥੋੜ੍ਹੇ ਜਿਹੇ ਪੈਸੇ ਨੇ, ਵੇਖ ਕੋਈ ਨਹੀਂ ਦੇਖਦਾ ਪਿਆ, ਮੈਨੂੰ ਜਾ ਲੈਣ ਦੇ। ਜਦੋਂ ਗਿਆ, ਉੱਥੇ ਜਾ ਕੇ ਬੇਨਤੀ ਕੀਤੀ, ਮਾਤਾ ਜੀ ਦੇ ਚਰਨ ਪਕੜ ਲਏ, ਮਾਤਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ। ਮਾਤਾ ਜੀ ਨੇ ਪੁੱਛਿਆ, "ਕੌਣ ਆ ਤੂੰ?" ਕਹਿਣ ਲੱਗਾ, "ਮੈਂ ਤੁਹਾਡਾ ਸਿੱਖ ਹਾਂ, ਮੇਰੇ ਪਿਤਾ ਜੀ ਵੀ ਅਨੰਦਪੁਰੀ ਵਿਖੇ ਰਹੇ ਨੇ ਤੇ ਮੈਨੂੰ ਜਦੋਂ ਪਤਾ ਲੱਗਿਆ ਤੁਹਾਡੇ ਬਾਰੇ, ਸਾਹਿਬਜ਼ਾਦਿਆਂ ਦੇ ਬਾਰੇ, ਮੈਥੋਂ ਰਹਿ ਨਹੀਂ ਹੋਇਆ, ਆ ਮੈਂ ਦੁੱਧ ਲੈ ਕਰਕੇ ਆਇਆ ਹਾਂ। ਪਿਖ ਕੈ ਪ੍ਰੇਮ ਸੋ ਮੋਤੀ ਕੇਰਾ, ਮਾਤਾ ਕਹਿਓ ਭਲਾ ਹੋਵੇ ਤੇਰਾ। ਸਾਡੇ ਪੁਰਾਤਨ ਗ੍ਰੰਥਾਂ ਦੇ ਵਿੱਚ ਇਹ ਵਿਚਾਰ ਮਿਲਦੀ ਹੈ। ਬੜੀ ਭਾਵਨਾ ਦੇ ਨਾਲ ਦੁੱਧ ਛਕਾਉਣਾ ਕੀਤਾ ਹੈ। ਦੁੱਧ ਛਕਾ ਕੇ ਵਾਪਸ ਆ ਗਿਆ ਜੀ। ਅਗਲੀ ਰਾਤ ਨੂੰ ਫਿਰ, ਕਿਉਂਕਿ ਤਿੰਨ ਪੇਸ਼ੀਆਂ ਪੈਂਦੀਆਂ ਨਾ ਸਾਹਿਬਜ਼ਾਦਿਆਂ ਦੀਆਂ, ਤਿੰਨ ਰਾਤ ਨਿਰੰਤਰ ਬਾਬਾ ਮੋਤੀ ਰਾਮ ਜੀ ਮਹਿਰਾ ਜਿਹੜੇ ਨੇ, ਉਹਨਾਂ ਨੇ ਸੇਵਾ ਕੀਤੀ ਹੈ ਦੁੱਧ ਛਕਾਉਣ ਦੀ।
ਦੂਸਰੇ ਦਿਨ ਅੱਜ ਫਿਰ ਹੁਣ ਪੈਸੇ ਕੋਲ ਨਹੀਂ ਨੇ, ਪੈਸੇ ਕੋਲ ਨਹੀਂ ਨੇ। ਘਰ ਵਾਲੀ ਜਿਹੜੀ ਹੈ ਔਰਤ, ਇਹਦੀ ਘਰ ਵਾਲੀ ਬੀਬੀ ਭੋਲੀ ਜੀ, ਉਹ ਆਖਣ ਲੱਗੀ, ਕੱਲ੍ਹ ਤੇ ਪੈਸੇ ਦੇ ਕੇ ਚਲੇ ਗਈ ਸੀ, ਅੱਜ ਕਿਵੇਂ ਹੋਵੇਗਾ? ਕਹਿੰਦਾ ਮੈਂ ਵੀ ਸੋਚਦਾ ਪਿਆ ਹਾਂ। ਇੰਨੇ ਚਿਰ ਨੂੰ ਉਹ ਆਪਣੇ ਥੋੜ੍ਹੇ ਜਿਹੜੇ ਗਹਿਣੇ ਸਨ ਕੁਝ ਲੈ ਕੇ ਆਈ, ਕਹਿਣ ਲੱਗੀ, ਆਹ ਗਹਿਣੇ ਦੇ ਦਿਆ ਜੇ। ਮੈਂ ਤੇ ਬੇਨਤੀ ਕਰਦਾ ਹੁੰਦਾ ਵੀ ਔਰਤ ਨਾ ਗਹਿਣਿਆਂ ਦੇ ਨਾਲ ਬੜਾ ਪਿਆਰ ਕਰਦੀ ਜੇ। ਅਸੀਂ ਹੁਣ ਦੀਆਂ ਗੱਲਾਂ ਕਰ ਲਈਏ, ਜੇ ਕਿਸੇ ਦਾ ਕੰਮ ਕੋਈ ਢਿੱਲਾ ਮੱਠਾ ਹੋਵੇ ਨਾ, ਕਹੇ ਵੀ ਲਿਆ ਤੂੰ ਟੂਮਾ ਦੇ ਦੇ, ਹਾਰ ਦੇ ਦੇ, ਵੇਚ ਕੇ ਕੰਮ ਵਾਲੇ ਪਾਸੇ ਲਾ ਲੈਂਦੇ ਆ ਤੇ ਫਿਰ ਬਣਾ ਦੇਵਾਂਗੇ। ਔਰਤ ਕਹੂਗੀ, ਨਾ ਨਾ ਸਰਦਾਰ ਜੀ, ਮੈਂ ਨਹੀਂ ਦੇਣਾ, ਤੁਸੀਂ ਆਪੇ ਕੋਈ ਪ੍ਰਬੰਧ ਕਰੋ, ਇਹ ਗਹਿਣੇ ਮੇਰੇ ਘਰਦਿਆਂ ਨੇ ਪਾਏ ਨੇ। ਉਹ ਬੜਾ ਗਹਿਣੇ ਨਾਲ ਔਰਤ ਨੂੰ ਪਿਆਰ ਹੁੰਦਾ ਹੈ। ਪਰ ਗੁਰੂ ਦੇ ਪ੍ਰੇਮ ਦੇ ਵਿੱਚ ਬੀਬੀ ਭੋਲੀ ਜੀ ਨੇ ਵੀ ਇਹ ਸੇਵਾ ਅਸੀਂ ਕਮਾ ਲਈਏ, ਗਹਿਣੇ ਦਿੱਤੇ ਹਨ।